ਜਿਨ੍ਹਾਂ ਦੇ ਬੱਚੇ ਰੋਜ਼ ਹੀ ਪੀਜ਼ਾ ਮੰਗਦੇ ਆ, ਤਾਂ ਘਰੇ ਬਣਾ ਕੇ ਦਿਓ ਇਹ ਹੈਲਦੀ ਪੀਜ਼ਾ। ਬਹੁਤ ਹੀ ਟੇਸਟੀ ਵੀ ਬਣੇਗਾ ਤੇ ਬੱਚੇ ਤੁਹਾਡੇ ਹੈਲਦੀ ਵੀ ਰਹਿਣਗੇ ਇਹਨੂੰ ਖਾ ਕੇ। ਤੁਸੀਂ ਵੀ ਖਾ ਸਕਦੇ ਆ। ਜਿੰਨਾ ਕੁ ਸਮਾਨ ਹੈਗਾ ਨਾ ਇਹ ਇੱਕ ਪੀਜ਼ੇ ਦਾ, ਜੇ ਤੁਸੀਂ ਬਾਜ਼ਾਰ 'ਚ ਜਾਓਗੇ ਤੇ ਇਹ ਤੋਂ ਘੱਟੋ ਘੱਟ ਤੁਸੀਂ ਛੇ ਸੱਤ ਪੀਜ਼ੇ ਘਰੇ ਬਣਾ ਸਕਦੇ ਆ। ਆਪਾਂ ਅੱਜ ਪਨੀਰ, ਕੈਪਸੀਕਮ ਤੇ ਅਨੀਅਨ ਪੀਜ਼ਾ ਜਿਹੜਾ ਬਣਾਵਾਂਗੇ, ਬਹੁਤ ਹੀ ਸੌਖੇ ਤਰੀਕੇ ਨਾਲ ਇਹਨੂੰ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ। ਓਵਨ ਦੀ ਜ਼ਰੂਰਤ ਨਹੀਂ ਹੈਗੀ, ਇਹਨੂੰ ਆਪਾਂ ਕੜਾਹੀ 'ਚ ਹੀ ਬਣਾਵਾਂਗੇ। ਮੂੰਗ ਦਾਲ ਆ ਜਿਹੜੀ ਮੈਂ ਭਿਉਂਤੀ ਸੀ, ਮੂੰਗ ਦਾਲ ਦੇ ਜਿਵੇਂ ਹੁਣ ਆਪਾਂ ਪਰੌਂਠੇ ਬਣਾਉਣੇ ਆ ਹਨਾ, ਚਿੱਲਾ ਬਣਾਉਣੇ ਆ, ਤਾਂ ਬੱਚੇ ਖਾਂਦੇ ਨਹੀਂ ਹੈਗੇ, ਪਰ ਪੀਜ਼ਾ ਮੂੰਗ ਦਾਲ ਦਾ ਮਿੰਟੋ ਮਿੰਟੀ ਖਾ ਲੈਣਗੇ। ਇਹਦੇ ਵਿੱਚ ਬਹੁਤ ਸਾਰਾ ਪ੍ਰੋਟੀਨ ਵੀ ਹੁੰਦਾ, ਜਿਵੇਂ ਕਿ ਬੱਚਿਆਂ ਲਈ ਜ਼ਰੂਰੀ ਹੁੰਦਾ ਹਨਾ, ਤਾਂ ਉਹ ਵੀ ਖਾਣਗੇ। ਤੇ ਬਾਕੀ ਕੁਰਕੁਰੇ ਕੁਰਕਰੀ ਬਹੁਤ ਵਧੀਆ ਇਹਦਾ ਬੇਸ ਆ ਜਿਹੜਾ ਉਹ ਤਿਆਰ ਹੋਊਗਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮੈਂ Veerpal Kaur Sekhon Jaito. ਜਿਹੜੇ ਵੀ ਭੈਣ ਭਰਾ ਨਵੇਂ ਜੁੜੇ ਆ, ਫੋਲੋ ਵੀ ਕਰ ਲਓ। ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਆਇਲ ਲੈਣਾ, ਨਾ ਮਾਤਰ ਜਿਹਾ, ਤੇ ਇਹਦੇ ਵਿੱਚ ਜੋ ਵੀ ਆਪਾਂ ਪੀਜ਼ੇ ਦੇ ਉੱਪਰ ਸਮਾਨ ਜਿਹੜਾ ਪਾਉਣਾ ਹੁੰਦਾ ਹਨਾ, ਉਹ ਤੁਸੀਂ ਇਹਨੂੰ ਬੇਸ਼ੱਕ ਤੁਹਾਡੇ ਕੋਲੇ ਕੈਪਸੀਕਮ ਤੇ ਇਕੱਲਾ ਪਿਆਜ਼ ਹੀ ਹੈਗਾ, ਉਹ ਵੀ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਪੀਜ਼ਾ ਪਨੀਰ ਵਾਲਾ ਬਣਾ ਸਕਦੇ ਆ ਤਾਂ ਤੁਸੀਂ ਪਨੀਰ ਵੀ ਪਾ ਸਕਦੇ ਆ। ਤੇ ਥੋੜ੍ਹਾ ਜਿਹਾ ਨਮਕ ਪਾ ਕੇ ਇਹਨੂੰ ਹਲਕਾ ਜਿਹਾ ਤੁਸੀਂ ਜਿਹੜਾ ਸੇਕ ਲਵਾਉਣਾ ਹੈਗਾ, ਹਲਕਾ ਜਿਹਾ ਭੁੰਨਣਾ ਹੈਗਾ, ਬਿਲਕੁਲ ਵੀ ਜ਼ਿਆਦਾ ਨਹੀਂ ਹੈਗਾ। ਤੁਸੀਂ ਇਹਨੂੰ ਬਿਲਕੁਲ ਇਹਦਾ ਕਲਰ ਨਹੀਂ ਚੇਂਜ ਹੋਣ ਦੇਣਾ, ਬਿਲਕੁਲ ਹਲਕਾ ਹਲਕਾ ਬਸ ਤੁਸੀਂ ਇਹਨੂੰ ਭੁੰਨ ਲੈਣਾ ਹੈਗਾ। ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਕਸੂਰੀ ਮੇਥੀ ਪਾ ਰਹੀ ਹਾਂ, ਕਿਉਂਕਿ ਉਹਦਾ ਜਿਹੜੀ ਲੁੱਕ ਥੋੜ੍ਹੀ ਜਿਹੀ ਜ਼ਿਆਦਾ ਵਧੀਆ ਬਣ ਜੇ। ਜੇ ਤੁਸੀਂ ਕਸੂਰੀ ਮੇਥੀ ਨਹੀਂ ਹੈਗੀ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਇਹ ਹੈਗਾ। ਤੇ ਦੂਜੇ ਪਾਸੇ ਆਪਾਂ ਬੇਸ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੂੰਗ ਦਾਲ ਜਿਹੜੀ ਮੈਂ ਭਿਉਂ ਕੇ ਰੱਖੀ ਸੀ, ਉਹ ਇਹਦੇ ਵਿੱਚ ਮੈਂ ਪਾ ਰਹੀ ਹੈਗੀ ਆ। ਤੇ ਇਹਦੇ ਵਿੱਚ ਦਹੀਂ ਪਏਗਾ, ਦਹੀਂ ਜਿਹੜਾ ਨੋਰਮਲ ਆਪਣੇ ਘਰੇ ਹੈਗਾ, ਦੋ ਤਿੰਨ ਚਮਚੇ ਦਹੀਂ ਦੇ ਇੱਕ ਕੌਲੀ ਵਿੱਚ ਪਾ ਸਕਦੇ ਹਾਂ। ਤੇ ਇਹ ਹੈਗਾ ਜੀ ਚੌਲਾਂ ਦਾ ਆਟਾ, ਇਹਦੇ ਵਿੱਚ ਤੁਸੀਂ ਸੂਜੀ ਵੀ ਪਾ ਸਕਦੇ ਆ, ਪਰ ਜੇ ਤੁਸੀਂ ਚੌਲਾਂ ਦਾ ਆਟਾ ਪਾਓਗੇ ਤਾਂ ਕਦੇ ਵੀ ਜਿਹੜਾ ਤੁਹਾਡਾ ਬੇਸ ਆ ਉਹ ਚਿਪਕੇਗਾ ਨਹੀਂ। ਇਹ ਥੋੜ੍ਹੀ ਜਿਹੀ ਮੂੰਗ ਦਾਲ ਮੇਰੇ ਕੋਲ ਪਹਿਲਾਂ ਹੀ ਜ਼ਿਆਦਾ ਢਿੱਲੀ ਜਿਹੀ ਹੋ ਗਈ ਸੀ ਤੇ ਇੱਕ ਗਲਾਸ ਭਰਿਆ ਪਿਆ ਸੀ, ਉਹਦੇ ਵਿੱਚ ਮੈਂ ਪਾਤਾ। ਇਹਦੀ ਜਗ੍ਹਾ ਤੇ ਤੁਸੀਂ ਪਾਣੀ ਪਾ ਸਕਦੇ ਆ, ਪਰ ਪਾਣੀ ਜ਼ਿਆਦਾ ਨਹੀਂ ਪਾਉਣਾ। ਤੁਹਾਡਾ ਪੇਸਟ ਆ ਜਿਹੜਾ ਉਹ ਬਿਲਕੁਲ ਗਾੜ੍ਹਾ ਹੋਣਾ ਚਾਹੀਦਾ, ਕਿਉਂਕਿ ਇਹਦੀ ਆਪਾਂ ਰੋਟੀ ਬਣਾਉਣੀ ਹੈ, ਇਹ ਚੀਜ਼ ਯਾਦ ਰਹੇ। ਜੇਕਰ ਤੁਸੀਂ ਚੌਲਾਂ ਦਾ ਆਟਾ ਪਾਉਣਾ ਤੇ ਹੈਲਦੀ ਵੀ ਆ, ਸੂਜੀ ਨਾਲੋਂ ਜ਼ਿਆਦਾ ਹੈਲਦੀ ਹੈ, ਤੇ ਜਿਹੜੀ ਤੁਹਾਡਾ ਬੇਸ ਆ ਉਹ ਬਿਲਕੁਲ ਨਹੀਂ ਚਿਪਕੇਗਾ ਕੜਾਹੀ ਦੇ ਨਾਲ, ਕੜਾਹੀ ਦੇ ਵਿੱਚ ਭੱਜਿਆ ਹੀ ਫਿਰੇਗਾ ਆਪਣਾ ਬੇਸ। ਇਸ ਤਰ੍ਹਾਂ ਦਾ ਇਹ ਸੰਘਣਾ ਬੇਸ ਆ ਜਿਹੜਾ ਆਪਣਾ ਹੋਣਾ ਚਾਹੀਦਾ ਪੀਜ਼ੇ ਦੇ ਲਈ। ਇਹ ਹੈਲਦੀ ਵੀ ਬਹੁਤ ਆ, ਕਿਉਂਕਿ ਮੂੰਗ ਦਾਲ ਹੈ ਨਾ, ਮੂੰਗੀ ਦਾਲ ਆਪਾਂ ਆਮ ਵੀ ਕਹਿੰਦੇ ਆ ਵੀ ਹੈਲਦੀ ਆ। ਨਾ ਮਾਤਰ ਜਿਹਾ ਆਇਲ, ਆਏਂ ਨਹੀਂ ਵੀ ਜਿਹੜਾ ਆਪਾਂ ਬਾਜ਼ਾਰ ਵਾਲਾ ਪੀਜ਼ਾ ਉਹ 'ਚ ਪਤਾ ਨਹੀਂ ਕਿਹੋ ਜਿਹਾ ਤੇਲ ਘਿਓ ਹੈ ਨਾ ਯੂਜ਼ ਕੀਤਾ ਹੋਊਗਾ। ਤੇ ਆਪਣੇ ਘਰੇ ਤੁਸੀਂ ਦੇਸੀ ਘਿਓ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਹਲਕਾ ਜਿਹਾ ਤੁਸੀਂ ਬਸ ਕੜਾਹੀ ਨੂੰ ਜਿਹੜਾ ਲਾਉਣਾ। ਤੇ ਹੁਣ ਇਹ ਮੂੰਗ ਦਾਲ ਦਾ ਜਿਹੜਾ ਤੁਸੀਂ ਪੇਸਟ ਬਣਾਇਆ, ਇਹਦੇ ਮੇਰੇ ਘੱਟੋ ਘੱਟ ਦੋ ਪੀਜ਼ੇ ਬਣ ਜਾਣਗੇ ਸਾਰੇ, ਰੱਜ ਰੱਜ ਕੇ ਵੀ ਆਪਾਂ ਖਾ ਸਕਦੇ ਹੈਗੇ ਇਹਨੂੰ। ਇੱਕ ਕੌਲੀ ਤੋਂ ਦੋ ਤਿੰਨ ਪੀਜ਼ੇ ਆ ਜਿਹੜੇ ਬਣ ਜਾਂਦੇ ਹੈਗੇ ਆ। ਤੇ ਇੱਦਾਂ ਇਹਨੂੰ ਤੁਸੀਂ ਫੈਲਾ ਦੇਣਾ ਬਿਲਕੁਲ ਰੋਟੀ ਵਾਂਗੂ। ਤੇ ਇਹਦਾ ਬੇਸ ਆ ਤੁਸੀਂ ਥੋੜ੍ਹਾ ਸੰਘਣਾ ਰੱਖਣਾ, ਵੀ ਬਾਹਲੀ ਪਤਲੀ ਜਿਹੀ ਰੋਟੀ ਹੈ ਜਿਹੜੀ ਉਹ ਤੁਸੀਂ ਨਹੀਂ ਰੱਖਣੀ ਹੈਗੀ। ਕੁਛ ਨਹੀਂ ਇਹਨੂੰ ਹੁੰਦਾ, ਨਾ ਇਹ ਕੜਾਹੀ ਨਾਲ ਚਿਪਕੇ। ਮੈਂ ਇਹਨੂੰ ਹੁਣ ਤੁਹਾਨੂੰ ਪਲਟ ਕੇ ਵੀ ਦਿਖਾਉਣੀ ਹੈਗੀ ਆ। ਇਹ ਦੇਖੋ, ਬਹੁਤ ਵਧੀਆ ਜਿਹੜਾ ਆਪਣਾ ਬੇਸ ਆ ਉਹ ਹੈਲਦੀ ਨਾਲੇ ਤਿਆਰ ਹੋਏਗਾ ਤੇ ਨਾਲੇ ਚੰਗੀ ਤਰ੍ਹਾਂ ਜਿਹੜਾ ਇਹ ਪੱਕ ਜਾਂਦਾ।
ਤੁਹਾਨੂੰ ਯਾਦ ਰਵੇ ਵੀ ਇਹਦਾ ਆਪਾਂ ਇੱਕ ਹਿੱਸਾ ਜਿਹੜਾ ਉਹ ਜਦੋਂ ਪਕਾਉਣਾ ਤੇ ਇਹਨੂੰ ਫਿਰ ਪਲਟ ਦੇਣਾ, ਤੇ ਇਹ ਜਿਹੜਾ ਜਿੰਨੇ ਦੂਜਾ ਹਿੱਸਾ ਪੱਕੇਗਾ ਹੈ ਨਾ, ਓਨੇ ਆਪਾਂ ਨਾ ਉੱਪਰ ਜਿਹੜਾ ਸਮਾਨ ਪਾਵਾਂਗੇ ਉਹ ਪੱਕ ਜਾਏਗਾ। ਇਹ ਇਹਨੂੰ ਬਣਾਉਣ ਦਾ ਜਿਹੜਾ ਤਰੀਕਾ ਹੁੰਦਾ, ਕਿੰਨਾ ਸੋਹਣਾ ਦੇਖੋ ਇਹ ਪੱਕਿਆ, ਬਿਲਕੁਲ ਵੀ ਇਹਦੇ ਵਿੱਚ ਕੱਚਾਪਣ ਜਿਹੜਾ ਉਹ ਨਹੀਂ ਹੁੰਦਾ, ਠੀਕ ਹੈ। ਤਾਂ ਹੁਣ ਆਪਾਂ ਜਿਹੜਾ ਥੋੜ੍ਹੇ ਟਾਈਮ ਲਈ ਗੈਸ ਆ ਜਿਹੜਾ ਉਹ ਬੰਦ ਵੀ ਕਰ ਸਕਦੇ ਹੈਗੇ ਆ। ਇਹਨੂੰ ਬੰਦ ਕਰ ਦੇਣਾ ਤੁਸੀਂ ਗੈਸ ਨੂੰ, ਤੇ ਇਹਦੇ ਉੱਪਰ ਜਿਹੜਾ ਆਪਾਂ ਸਮਾਨ ਆ ਹੁਣ ਉਹ ਸਾਰਾ ਲਗਾਵਾਂਗੇ। ਤੇ ਉਹ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਵੀ ਕਿਹੜਾ ਕਿਹੜਾ ਸਮਾਨ ਆ, ਤੁਸੀਂ ਕਿਵੇਂ ਯੂਜ਼ ਕਰਨਾ। ਸਭ ਤੋਂ ਪਹਿਲਾਂ ਆਪਾਂ ਪੀਜ਼ਾ ਸੌਸ ਇਹਦੇ ਵਿੱਚ ਲਈ ਹੈਗੀ ਆ। ਪੀਜ਼ਾ ਸੌਸ ਦੇ ਨਾਲ ਹੀ ਜਿਹੜਾ ਹੈ ਨਾ ਪੀਜ਼ੇ ਦਾ ਟੇਸਟ ਆ ਜਿਹੜਾ ਬਣਨਾ ਹੁੰਦਾ। ਤੇ ਇਹ ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਤੁਸੀਂ ਇਹਨੂੰ ਬਾਜ਼ਾਰ ਚੋਂ ਲਿਆਉਣਾ। ਜੇ ਤੁਸੀਂ ਇੱਕ ਪੀਜ਼ੇ ਦੇ ਮੁੱਲ ਦਾ ਬਾਜ਼ਾਰ ਚੋਂ ਸਮਾਨ ਲਿਆਉਂਗੇ ਤਾਂ ਘੱਟੋ ਘੱਟ ਘਰੇ ਉਹਦੇ ਨਾਲ ਪੰਜ ਤੋਂ ਛੇ ਪੀਜ਼ੇ ਆ ਜਿਹੜੇ ਉਹ ਤੁਸੀਂ ਬਣਾ ਕੇ ਖਾ ਸਕਦੇ ਆ, ਬੱਚਿਆਂ ਨੂੰ ਖਵਾ ਸਕਦੇ ਆ, ਟੇਸਟ ਵੀ ਆਏਗਾ ਤੇ ਹੈਲਦੀ ਵੀ ਆ। ਇਹ 'ਚ ਕੋਈ ਨੁਕਸਾਨ ਨਹੀਂ ਹੈਗਾ ਗਾ, ਕਿਉਂਕਿ ਜਿਵੇਂ ਬਾਜ਼ਾਰ ਵਾਲੇ ਤੋਂ ਮੈਦੇ ਦਾ ਬੇਸ ਬਣਾ ਲੈਂਦੇ ਹੈਗੇ ਹੈ ਨਾ, ਤਾਂ ਉਹ ਅਨਹੈਲਦੀ ਵੀ ਹੈ ਬੱਚਿਆਂ ਲਈ ਬਹੁਤ ਆ। ਤੇ ਹੋਰ ਵੀ ਪਤਾ ਨਹੀਂ ਕਿੱਦਾਂ ਦਾ ਹੈ ਨਾ ਤੇਲ ਘਿਓ ਪਾਇਆ ਜਾਂਦਾ ਹੈਗਾ। ਬੱਚੇ ਵੀ ਜਿੱਦ ਕਰਦੇ ਅੱਜ ਕੱਲ੍ਹ ਇੱਦਾਂ ਦੀਆਂ ਚੀਜ਼ਾਂ ਖਾਣ ਲਈ ਹੈ ਨਾ। ਹੁਣ ਇਹ ਮਿਓਨੀਜ਼ ਹੈਗੀ ਹੈ ਮੇਰੇ ਕੋਲ, ਕਰੀਮ ਵੀ ਪਾ ਸਕਦੇ, ਜਿਹੜੀ ਮਲਾਈ ਹੁੰਦੀ ਹੈ ਸਿੰਪਲ, ਆਪਾਂ ਉਹ ਵੀ ਪਾ ਸਕਦੇ ਹੈਗੇ ਆ। ਮਿਓਨੀ ਨੂੰ ਸਕਿੱਪ ਵੀ ਕੀਤਾ ਜਾ ਸਕਦਾ। ਜੇ ਤੁਸੀਂ ਮਿਓਨੀ ਨਾ ਪਾਉਣਾ ਚਾਹੋ ਤਾਂ ਬੇਸ਼ੱਕ ਨਾ ਪਾਓ। ਘਰ ਦੀ ਕਰੀਮ ਵੀ ਮੈਂ ਤਾਂ ਕਈ ਵਾਰੀ ਲਾ ਦਿੰਦੀ ਹੁੰਦੀ ਹਾਂ। ਮਲਾਈ ਜਿਹੜੀ ਆਪਣੀ ਹੁੰਦੀ ਹੈ ਉਹਦੇ ਨਾਲ ਵੀ ਇਹਦੀ ਬਹੁਤ ਵਧੀਆ ਕਰੀਮੀ ਜਾਂ ਘਿਓ ਘਿਓ ਵਰਗਾ ਜਿਹਾ ਟੇਸਟ ਜਿਹੜਾ ਬੱਚਿਆਂ ਨੂੰ ਆਉਂਦਾ, ਉਹ ਵੀ ਬਹੁਤ ਟੇਸਟੀ ਹੈਗਾ ਜਿਹੜਾ ਲੱਗਦਾ। ਹੁਣ ਇਹ ਦੋਨੋਂ ਆਪਣੀਆਂ ਲੱਗ ਗਈਆਂ। ਵਿੱਚ ਸੌਸ ਵੀ ਲਾ ਸਕਦੇ ਹੋ ਤੁਸੀਂ। ਸੌਸ ਅਸੀਂ ਘੱਟ ਖਾਂਦੇ ਹਾਂ ਅਸੀਂ, ਤਾਂ ਕਰਕੇ ਮੈਂ ਸਿੰਪਲ ਜਿਹੜੀ ਸੌਸ ਆ ਉਹ ਨਹੀਂ ਲਗਾਈ, ਤੁਸੀਂ ਇਹਨੂੰ ਲਗਾ ਸਕਦੇ ਹੈਗੇ ਆ। ਹੁਣ ਇਹ ਜਿਹੜਾ ਆਪਾਂ ਭੁੰਨ ਕੇ ਰੱਖਿਆ ਸੀਗਾ ਸਮਾਨ, ਪੀਜ਼ਾ, ਸ਼ਿਮਲਾ ਮਿਰਚ ਤੇ ਪਿਆਜ਼, ਇਹਨੂੰ ਇਹਦੇ ਉੱਪਰ ਬਿਲਕੁਲ ਭਰ ਭਰ ਕੇ ਲਗਾ ਲੈਣਾ। ਜਿਹੜਾ ਬਾਜ਼ਾਰ ਵਾਲਾ ਹੁੰਦਾ ਉਹਦੇ ਤਾਂ ਮਸਾਂ ਹੀ ਪਨੀਰ ਦਾ ਟੁਕੜਾ ਹੈ ਨਾ ਲੱਭਦਾ ਹੁੰਦਾ, ਥੋੜ੍ਹਾ ਥੋੜ੍ਹਾ ਜਿਹਾ ਹੀ ਲਾਇਆ ਹੁੰਦਾ। ਇਹ 'ਚ ਆਪਾਂ ਫੁੱਲ ਭਰ ਭਰ ਕੇ ਘਰੇ ਇਹਨੂੰ ਬਣਾ ਸਕਦੇ ਹੈਗੇ ਹਾਂ। ਜਿੰਨਾ ਮਰਜ਼ੀ ਤੁਸੀਂ ਪਨੀਰ ਹੈ ਨਾ ਤੁਸੀਂ ਇਹਦੇ ਵਿੱਚ ਲਗਾ ਲਓ, ਤੇ ਇੱਦਾਂ ਇਹਨੂੰ ਇਹਦੇ ਉੱਪਰ ਸੈੱਟ ਕਰ ਦੇਣਾ ਹੁੰਦਾ। ਤੁਹਾਨੂੰ ਯਾਦ ਰਵੇ ਵੀ ਗੈਸ ਆਪਾਂ ਹੁਣ ਬੰਦ ਕੀਤਾ ਹੋਇਆ ਹੈਗਾ। ਗੈਸ ਨੂੰ ਥੋੜ੍ਹੇ ਟਾਈਮ ਲਈ ਬੰਦ ਕਰਨਾ, ਕਿਉਂਕਿ ਇਹ ਵੀ ਰੋਟੀ ਜਲੇ ਨਾ, ਵੀ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ ਇਹਦੇ ਉੱਤੇ ਬੇਸ ਲਗਾਉਂਦੇ ਹੋਏ ਵੀ ਜਿਹੜਾ ਸਮਾਨ ਆਪਾਂ ਲਾਉਣਾ ਹੈਗਾ। ਤੇ ਹੁਣ ਇਹ ਮੇਰੇ ਕੋਲ ਮੋਜ਼ਰੇਲਾ ਚੀਜ਼ ਆ, ਚੀਜ਼ ਜ਼ਰੂਰ ਪਾਉਣਾ ਹੈਗਾ। ਵਿਆ ਜਿਹੜਾ ਬਾਜ਼ਾਰ 'ਚੋਂ ਤੁਸੀਂ ਲਿਆਉਂਗੇ, ਇੱਕ ਪੈਕਟ ਜੇਕਰ ਲਿਆਉਂਗੇ, ਸੱਤ ਅੱਠ ਪੀਜ਼ਿਆਂ 'ਤੇ ਆਰਾਮ ਨਾਲ ਤੁਸੀਂ ਇਹਨੂੰ ਲਾ ਸਕਦੇ ਹੋ, ਕਿਉਂਕਿ ਆਪਾਂ ਬਾਹਲਾ ਵੀ ਨਹੀਂ ਪਾਉਣਾ ਹੁੰਦਾ ਨਾ, ਕਰੀਮੀ ਜਿਹਾ ਟੇਸਟ ਬਣਾਉਣ ਲਈ ਆਪਾਂ ਉਨਾ ਕੁ ਜਿਹੜਾ ਇੱਕ ਪੀਜ਼ੇ 'ਚ, ਜਿਵੇਂ ਆਪਾਂ ਸੈਂਡਵਿਚ ਵਗੈਰਾ 'ਚ ਵੀ ਪਾਉਣੇ ਹੈਗੇ ਆ। ਪਰ ਇਹਨੂੰ ਘਰੇ ਜੇ ਤੁਸੀਂ ਬਣਾ ਕੇ ਖਾਓਗੇ, ਮੇਰੀ ਸਲਾਹ ਹੈਗੀ ਵੀ ਬੱਚਿਆਂ ਨੂੰ ਜੇ ਖਵਾਓਗੇ ਤਾਂ ਸੱਚੀ ਇਹ ਹੈਲਦੀ ਹੈਗਾ। ਹੁਣ ਇਹਨੂੰ ਥੋੜ੍ਹਾ ਜਿਹਾ ਗੈਸ ਨੂੰ ਘੱਟ ਕਰਕੇ ਤੇ ਇਹਨੂੰ ਢੱਕ ਦੇਣਾ। ਹੁਣ ਜਿਹੜਾ ਉੱਪਰਲਾ ਹਿੱਸਾ ਉਹ ਪਹਿਲਾਂ ਹੀ ਪੱਕਿਆ ਹੋਇਆ, ਹੁਣ ਆਪਾਂ ਭਾਫ ਦੇ ਨਾਲ ਆ ਜਿਹੜਾ ਉੱਪਰਲਾ ਸਮਾਨ ਆਪਣਾ ਪੱਕਣਾ ਤੇ ਨੀਚੇ ਵਾਲਾ ਹਿੱਸਾ ਜਿਹੜਾ ਰੋਟੀ ਦਾ। ਦੇਖੋ ਇਹਦੀ ਲੁੱਕ ਕਿੰਨੀ ਵਧੀਆ ਆਈ ਹੈ, ਕਰੀਮੀ ਕਰੀਮੀ, ਬਹੁਤ ਸੋਹਣਾ ਇਹਦਾ ਟੈਕਸਚਰ ਆਇਆ। ਨੀਚੇ ਤੋਂ ਵੀ ਦੇਖ ਲਓ, ਬਿਲਕੁਲ ਇਹ ਪੱਕਿਆ ਹੋਇਆ ਜਿਹੜਾ ਆਪਣਾ ਪੀਜ਼ਾ ਹੈਗਾ, ਬਿਲਕੁਲ ਕਰੰਚੀ ਕਰੰਚੀ ਇਹਦਾ ਟੇਸਟ ਆਊਗਾ। ਹੁਣ ਇਹਨੂੰ ਆਪਾਂ ਕੱਟ ਲੈਣਾ ਹੈਗਾ। ਉੱਪਰ ਤੁਸੀਂ ਚਿੱਲੀ ਫਲੇਕਸ ਪਾ ਸਕਦੇ ਆ, ਔਰੀਗੈਨੋ ਪਾ ਸਕਦੇ ਹੈਗੇ ਆ, ਹਨਾ। ਮੈਂ ਤਾਂ ਘਰੇ ਪਾਊਚ ਜਿਹੇ ਲਿਆ ਕੇ ਰੱਖਦੀ ਹੁੰਦੀ ਹਾਂ, ਜਿਵੇਂ ਦੋ ਦੋ ਰੁਪਏ ਵਾਲੇ, ਇੱਕ ਇੱਕ ਰੁਪਏ ਵਾਲੇ ਇੱਦਾਂ ਪਾਊਚ। ਇਹ ਔਰੀਗੈਨੋ ਅਤੇ ਚਿੱਲੀ ਫਲੇਕਸ ਆ, ਤੇ ਅਸੀਂ ਪਾ ਦਿੰਦੇ ਹੁੰਦੇ ਹਾਂ। ਬਹੁਤ ਇਹਦੇ ਨਾਲ ਮੀਨਜ਼ ਬਿਲਕੁਲ ਬਾਜ਼ਾਰ ਵਾਲਾ ਹੀ ਜਿਹੜਾ ਟੇਸਟ ਆ ਹੈ ਨਾ ਉਹ ਆ ਜਾਂਦਾ ਘਰੇ।
ਤੇ ਚਲੋ ਆਪਾਂ ਬਾਜ਼ਾਰ 'ਚ ਵੀ ਕਈ ਵਾਰੀ ਖਾਣਾ ਹੀ ਪੈਂਦਾ ਹੈ ਨਾ, ਸਰਦਾ ਨਹੀਂ ਹੈਗਾ, ਪਰ ਜਦੋਂ ਬੱਚੇ ਜ਼ਿਆਦਾ ਮੰਗਣ ਹੈ ਨਾ, ਤੀਜੇ ਦਿਨ ਹੀ ਮੰਗ ਲੈਣ, ਤਾਂ ਉਦੋਂ ਤੁਸੀਂ ਘਰੇ ਇਹ ਜਿਹੜਾ ਹੱਲ ਆ ਉਹ ਕਰ ਸਕਦੇ ਆ। ਮੈਨੂੰ ਉਮੀਦ ਆ ਵੀ ਤੁਹਾਨੂੰ ਵੀ ਇਹ ਗੱਲ ਜਿਹੜੀ ਅੱਛੀ ਲੱਗੀ ਹੋਊਗੀ। ਤਾਂ ਸ਼ੇਅਰ ਆ ਜਿਹੜਾ ਵੀਡੀਓ ਨੂੰ ਸਾਰਿਆਂ ਨੇ ਕਰਨਾ ਨਹੀਂ ਭੁੱਲਣਾ, ਤਾਂ ਕਿ ਸਾਰੇ ਆਪ ਵੀ ਬਣਾ ਕੇ ਖਾ ਸਕਣ ਤੇ ਆਪਦੇ ਬੱਚਿਆਂ ਨੂੰ ਵੀ ਜਿਹੜਾ ਖਵਾ ਸਕਣ। ਮੈਂ ਤਾਂ ਬਈ ਖਾ ਰਹੀ ਹਾਂ, ਦੇਖੋ ਕਿੰਨਾ ਕਰੀਮੀ ਤੇ ਕਿੰਨਾ ਟੇਸਟੀ ਹੈਗਾ। ਮੈਨੂੰ ਤਾਂ ਬਹੁਤ ਸਾਰੇ ਘਰਦਿਆਂ ਨੇ ਵੀ ਕਿਹਾ ਵੀ ਬਹੁਤ ਟੇਸਟੀ ਬਣਿਆ, ਬਾਜ਼ਾਰ ਵਾਲੇ ਨਾਲੋਂ ਵੀ ਟੇਸਟੀ ਸੀਗਾ। ਬਹੁਤ ਵਧੀਆ ਟੇਸਟ ਜਿਹੜਾ ਇਹਦਾ ਆਇਆ। ਵੀਡੀਓ ਨੂੰ ਸ਼ੇਅਰ ਕਰਕੇ ਰੱਖ ਲਓ ਤਾਂ ਕਿ ਤੁਸੀਂ ਵੀ ਬਣਾ ਸਕੋ। ਬਾਜ਼ਾਰ ਜਾਣਾ ਤੇ ਇੱਕ ਪੀਜ਼ੇ ਦੇ ਮੁੱਲ ਦਾ ਸਮਾਨ ਲਿਆਉਣਾ ਤੇ ਉਹਦੇ ਤੋਂ ਛੇ ਸੱਤ ਜਿਹੜੇ ਪੀਜ਼ੇ ਆ ਉਹ ਬਣਾ ਕੇ ਖਾ ਸਕਦੇ ਆ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ। Thank you.